Channel The RN News ਵੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਸਵਾਗਤ ਕਰਦਾ ਹਾਂ। ਅੱਜ ਅਸੀਂ ਇੱਕ ਵਿਸ਼ੇਸ਼ ਮੁੱਦੇ ਤੇ ਗੱਲਬਾਤ ਕਰਨ ਜਾ ਰਹੇ ਹਾਂ। ਜਦੋਂ ਤੋਂ ਇਹ ਸ੍ਰਿਸ਼ਟੀ ਹੋਂਦ ਦੇ ਵਿੱਚ ਆਈ ਹੈ, ਬਹੁਤ ਵੱਡਾ ਧੜਾ ਇਹ ਗੱਲ ਕਰਦਾ ਹੈ ਕਿ ਪਰਮਾਤਮਾ ਹੈ, ਬਹੁਤ ਵੱਡਾ ਧੜਾ ਇਸ ਨੂੰ ਨਕਾਰਦਾ ਹੈ, ਜਿਸ ਨੂੰ ਅਸੀਂ ਆਸਤਕ ਜਾਂ ਨਾਸਤਕ ਕਹਿ ਸਕਦੇ ਹਾਂ। ਪਰ ਜੇ ਅਜੋਕੇ ਸਮੇਂ ਦੀ ਗੱਲ ਕਰੀਏ ਤਾਂ ਇਨਸਾਨ ਨੂੰ ਵੱਖ-ਵੱਖ ਤਰ੍ਹਾਂ ਦੀਆਂ ਪ੍ਰੋਬਲਮਾਂ, ਟੈਨਸ਼ਨਾਂ ਹਨ। ਉਹਨਾਂ ਫਿਕਰਾਂ ਦੇ ਵਿੱਚ ਫਸ ਕੇ ਕੁਝ ਇਨਸਾਨ ਵੱਡੇ ਪੱਧਰ ਤੇ ਜਿਨ੍ਹਾਂ ਦੀ ਗਿਣਤੀ ਹੈ, ਉਹ ਅਖੌਤੀ ਬਾਬਿਆਂ ਕੋਲ ਚਲੇ ਜਾਂਦੇ ਹਨ, ਜਿੱਥੇ ਉਹ ਠੱਗੀ ਦਾ ਸ਼ਿਕਾਰ ਹੁੰਦੇ ਹਨ। ਮਾਨਸਿਕ ਤੌਰ ਤੇ ਉਹ ਜਿੱਥੇ ਪ੍ਰਤਾੜਿਤ ਹੁੰਦੇ ਹਨ, ਉੱਥੇ ਆਰਥਿਕ ਉਹਨਾਂ ਨੂੰ ਵੀ ਝਟਕਾ ਵੱਜਦਾ ਹੈ। ਗੱਲਬਾਤ ਕਰਦੇ ਹਾਂ, ਤਰਕਸ਼ੀਲ ਸੁਸਾਇਟੀ ਦੇ ਪ੍ਰਧਾਨ ਸਤਨਾਮ ਸਿੰਘ ਕਿਰਤੀ ਸਾਡੇ ਨਾਲ ਮੌਜੂਦ ਹੈ। ਸਤਿ ਸ਼੍ਰੀ ਅਕਾਲ, ਸਵਾਗਤ ਹੈ। ਸਭ ਤੋਂ ਪਹਿਲਾਂ ਮੈਂ ਇਹ ਜਾਣਨਾ ਚਾਹਾਂਗਾ ਕਿ ਜਿਹੜੀ ਤਰਕਸ਼ੀਲ ਸੁਸਾਇਟੀ ਹੈ, ਇਹਦੀ ਪੰਜਾਬ 'ਚ ਸ਼ੁਰੂਆਤ ਕਦੋਂ ਤੇ ਕਿਹਨਾਂ ਨੇ ਕੀਤੀ?
ਧੰਨਵਾਦ ਜੀ RN TV channel ਦਾ। ਤਰਕਸ਼ੀਲ ਸੁਸਾਇਟੀ ਪੰਜਾਬ ਵਿੱਚ 85 ਵਿੱਚ ਸ਼ੁਰੂ ਹੋਈ ਜੀ। ਮੇਹਰ ਰਾਜ ਮਿੱਤਲ ਜੀ ਬਰਨਾਲੇ ਤੋਂ, ਜਿਨ੍ਹਾਂ ਨੇ ਇਸ ਸੁਸਾਇਟੀ ਨੂੰ ਸ਼ੁਰੂਆਤ ਕੀਤਾ ਜੀ। ਉਸ ਤੋਂ ਦਾ ਗੈਲੀਲੀਓ ਜੀ, ਉਹਨਾਂ ਸ਼ੁਰੂਆਤ ਜਦੋਂ ਕੀਤੀ ਸੀ, ਉਹ ਕਹਿੰਦੇ ਸੀ ਵੀ ਧਰਤੀ ਘੁੰਮਦੀ ਆ ਤੇ ਚਪਟੀ ਨਹੀਂ ਹੈਗੀ। ਉਹਨਾਂ ਨੂੰ ਜਿੰਦਾ ਜਲਾ ਕੇ ਮਾਰ ਦਿੱਤਾ ਗਿਆ ਵੀ ਤੁਸੀਂ ਧਰਮ ਦੇ ਖਿਲਾਫ ਬੋਲਿਆ ਜੀ। ਸੁਸਾਇਟੀ ਉਦੋਂ ਦੀ ਚੱਲੀ ਆ ਤੇ ਪੰਜਾਬ ਵਿੱਚ 1985 ਦੇ ਵਿੱਚ ਮੇਹਰ ਰਾਜ ਮਿੱਤਲ ਜੀ ਬਰਨਾਲੇ ਤੋਂ, ਉਹਨਾਂ ਨੇ ਸ਼ੁਰੂਆਤ ਕੀਤੀ ਜੀ।
ਕਿਰਤੀ ਸਾਹਿਬ, ਤਰਕਸ਼ੀਲ ਨਾਂ ਤੋਂ ਹੀ ਇਹ ਸਾਬਤ ਹੋ ਜਾਂਦਾ ਕਿ ਤਰਕ ਤੇ ਗੱਲ ਹੁੰਦੀ ਹੈ।
ਹਾਂਜੀ, ਬਿਲਕੁਲ।
ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਬਹੁਤ ਸਾਰੇ ਲੋਕ ਜਿਹੜੇ ਵੱਖ-ਵੱਖ ਅਖੌਤੀ ਬਾਬੇ ਮੈਂ ਕਹਿ ਸਕਦਾ, ਕਿਉਂਕਿ ਇਹ ਧਰਮ ਨੂੰ ਅਸੀਂ ਟਾਰਗੇਟ ਨਹੀਂ ਕਰਦੇ, ਆਸਥਾ ਆਪਣੀ ਜਗ੍ਹਾ, ਵਿਸ਼ਵਾਸ ਆਪਣੀ ਜਗ੍ਹਾ, ਪਰ ਜਿਹੜੇ ਅਖੌਤੀ ਪਖੰਡੀ ਬਾਬੇ ਉਹਨਾਂ ਕੋਲ ਜਾਂਦੇ ਆ ਆਪਣੀਆਂ ਮੁਸ਼ਕਲਾਂ ਲੈ ਕੇ, ਪਰ ਉਹਨਾਂ ਨੂੰ ਮਾਨਸਿਕ ਤੌਰ ਤੇ ਤੇ ਆਰਥਿਕ ਤੌਰ ਤੇ ਵੱਡਾ ਝਟਕਾ ਲੱਗਦਾ ਹੈ। ਉਹਨਾਂ ਲੋਕਾਂ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਕਈ ਤੁਸੀਂ ਕੇਸ ਹੱਲ ਕੀਤੇ ਹੋਣਗੇ, ਥੋੜ੍ਹਾ ਆਪਣਾ ਤਜਰਬਾ ਸ਼ੇਅਰ ਕਰੋ।
ਜੋ ਤਰਕਸ਼ੀਲ ਸੁਸਾਇਟੀ ਜਿਹੜੀ ਆ, ਇਹ ਕਿਸੇ ਧਰਮ ਦੇ ਖਿਲਾਫ ਨਹੀਂ, ਪਰ ਜੋ ਧਰਮ ਦੇ ਨਾਂ ਤੇ ਲੋਕਾਂ ਨੂੰ ਗੁੰਮਰਾਹ ਕਰ ਰਹੇ, ਤਰ੍ਹਾਂ ਤਰ੍ਹਾਂ ਦੇ ਬਾਣੇ ਪਾ ਕੇ ਡੇਰਾਵਾਦ ਚਲਾ ਰਹੇ ਆ, ਅਸੀਂ ਉਹਨਾਂ ਪਖੰਡੀ ਲੋਕਾਂ ਦੇ ਖਿਲਾਫ ਹਾਂ ਜੀ। ਸਾਡੀ ਸੁਸਾਇਟੀ ਨੇ, ਮੈਂ ਆਪਣੀ ਗੱਲ ਕਰਾਂ ਤੇ ਮੈਂ ਹਜ਼ਾਰਾਂ ਹੀ ਕੇਸ ਹੱਲ ਕੀਤੇ ਆ, ਪਖੰਡੀ ਬਾਬਿਆਂ ਦੇ ਪਰਦੇ ਫਾਸ਼ ਕਰ ਚੁੱਕਾ ਹਾਂ। ਅੱਜ ਤੱਕ ਕਿਸੇ ਬਾਬੇ ਦੇ ਕੋਲ ਕੋਈ ਇਹੋ ਜਿਹੀ ਦੈਵੀ ਸ਼ਕਤੀ ਨਹੀਂ ਹੈਗੀ ਜੀ।
ਅਸੀਂ ਗੱਲ ਕਰੀਏ, ਅੱਜ ਕੱਲ੍ਹ ਸੋਸ਼ਲ ਮੀਡੀਆ ਦਾ ਜ਼ਮਾਨਾ ਹੈ, ਕਾਫੀ ਵੇਖਿਆ ਜਾ ਰਿਹਾ, ਕਾਫੀ ਐਸੇ ਪ੍ਰੋਗਰਾਮ ਆਉਂਦੇ ਨੇ ਜਿਨ੍ਹਾਂ ਨੂੰ ਅਸੀਂ ਕਹਿ ਸਕਦੇ ਹਾਂ ਕਿ ਧਾਰਮਿਕ ਤੌਰ ਤੇ ਬਾਬੇ ਦਾਅਵਾ ਕਰਦੇ ਆ ਕਿ ਜਿਹੜੀ ਸੰਗਤ ਆਈ ਹੈ, ਅਸੀਂ ਉਹਨਾਂ ਦੇ ਦਿਲ ਦੀ ਗੱਲ ਜਾਣਦੇ ਹਾਂ, ਉਹਨਾਂ ਦੀਆਂ ਮੁਸ਼ਕਲਾਂ ਜਾਣਦੇ ਹਾਂ, ਉਹਨਾਂ ਨੂੰ ਹੱਲ ਕਰਦੇ ਹਾਂ। ਉੱਥੇ ਗਵਾਹੀਆਂ ਵੀ ਭਰੀਆਂ ਜਾਂਦੀਆਂ ਵੱਖ-ਵੱਖ ਤਰ੍ਹਾਂ ਦੀਆਂ। ਕੀ ਕਹਿਣਾ ਚਾਹੁੰਦੇ ਜਿਹੜਾ ਪ੍ਰਚਾਰ ਹੋ ਰਿਹਾ ਹੈ?
ਜਿਹੜੇ ਬਾਬੇ ਤੇ ਕਹਿੰਦੇ ਆ ਜੀ ਅਸੀਂ ਕਿਸੇ ਦੇ ਦਿਲ ਦੀ ਗੱਲ ਜਾਣਦੇ ਹਾਂ, ਮੈਂ ਆਪਣੇ ਦਰਸ਼ਕਾਂ ਨੂੰ, ਭੈਣ ਭਰਾਵਾਂ ਨੂੰ ਬੇਨਤੀ ਕਰਾਂਗਾ, ਉਹਨਾਂ ਨੂੰ ਚਾਰ ਪੰਜ ਗੱਲਾਂ ਪੁੱਛ ਲਿਓ ਵੀ ਬਾਬਾ ਜੀ, ਮੇਰੀ ਜੇਬ 'ਚ ਕਿੰਨੇ ਪੈਸੇ ਆ ਤੇ ਕਿੰਨੇ ਕਿੰਨੇ ਦੇ ਨੋਟ ਆ, ਕਿਸੇ ਇੱਕ ਨੋਟ ਦੀ ਨੰਬਰ ਦੱਸ ਦਿਓ। ਆਪਣੀ ਡੇਟ ਆਫ ਬਰਥ ਪੁੱਛ ਲਓ, ਆਪਣੀ ਬੇਟੀ ਬੇਟੇ ਦੀ ਡੇਟ ਆਫ ਬਰਥ ਪੁੱਛ ਲਿਓ। ਇਹ ਪੁੱਛ ਲਿਓ ਵੀ ਬਾਬਾ ਜੀ, ਪਿਛਲੀ ਕਲਾਸ ਮੇਰਾ ਬੇਟਾ ਜਦੋਂ ਪੜ੍ਹਿਆ ਸੀ, ਉਹਦੇ ਫਲਾਣੇ ਸਬਜੈਕਟ ਵਿੱਚੋਂ ਕਿੰਨੇ ਨੰਬਰ ਆਏ ਸੀ। ਬਿਲਕੁਲ ਨਹੀਂ ਦੱਸਣਗੇ। ਬਾਬੇ ਦੱਸਣਗੇ ਕਿ ਕੀ ਤੁਹਾਨੂੰ ਗੁੱਸਾ ਬੜਾ ਆਉਂਦਾ ਵਾ, ਤੁਸੀਂ ਚਾਹੁੰਦੇ ਜੇ ਮੈਂ ਆਪ ਮਰ ਜਾਵਾਂ ਜਾਂ ਕਿਸੇ ਨੂੰ ਮਾਰ ਦੇਵਾਂ, ਤੁਸੀਂ ਹਰ ਇੱਕ ਦਾ ਭਲਾ ਕਰਦੇ ਜੇ, ਤੁਹਾਡਾ ਕੋਈ ਨਹੀਂ ਕਰਦਾ। ਇਹ ਆਮ ਗੱਲਾਂ ਆਮ ਘਰਾਂ ਦੇ ਵਾਪਰਦੀਆਂ, ਇਹੋ ਹੀ ਬਾਬੇ ਦੱਸਦੇ ਆ। ਫਿਰ ਵੀ ਮੇਰਾ ਚੈਲੰਜ ਉਹਨਾਂ ਬਾਬਿਆਂ ਨੂੰ, ਜਿਹੜੇ ਕਿ ਜਿਹਨਾਂ ਕੋਲ ਸ਼ਕਤੀ ਇਹੋ ਜਿਹੀ ਹੈਗੀ ਦੱਸਦੇ ਆ, ਮੈਂ ਉਹਨਾਂ ਨੂੰ ਸ਼ਰਤ ਲਾਉਣ ਨੂੰ ਤਿਆਰ ਹਾਂ ਜੀ, 1 ਕਰੋੜ ਰੁਪਇਆ ਦੇਣ ਨੂੰ ਤਿਆਰ ਹਾਂ ਜੀ।
ਕਿਰਤੀ ਸਾਹਿਬ, ਤੁਹਾਡੀ ਜਿਹੜੀ ਇਹ ਤਰਕਸ਼ੀਲ ਸੁਸਾਇਟੀ ਹੈ, ਇਹਦੇ ਵੱਲੋਂ ਜਿਹੜਾ ਤੁਸੀਂ ਦੱਸਿਆ 1 ਕਰੋੜ ਰੁਪਈਆ, ਇਹ ਇਨਾਮ ਵੀ ਰੱਖਿਆ ਗਿਆ, ਕਦੋਂ ਦਾ ਰੱਖਿਆ ਗਿਆ ਤੇ ਚੈਲੰਜ ਕਿੰਨੇ ਕੁ ਜਣਿਆਂ ਕਬੂਲ ਕੀਤਾ ਹੁਣ ਤੱਕ, ਤੁਸੀਂ ਕੀ ਇਹ ਦੱਸਣਾ ਚਾਹੁੰਦੇ ਹੋ?
ਇੱਕ ਬੰਦੇ ਨੇ ਚੈਲੰਜ ਕਬੂਲ ਕੀਤਾ ਸੀ, ਉਹ ਬੰਬੇ ਦਾ ਸੀ। ਉਹ ਕਹਿੰਦਾ ਵੀ ਮੇਰਾ ਗੁਰੂ ਇਹ ਸਭ ਕੁਝ ਦੱਸ ਦਿੰਦਾ ਵਾ। ਉਹਨਾਂ ਸਾਡੇ ਹੈੱਡ ਆਫਿਸ ਬਰਨਾਲੇ ਮੇਹਰ ਮਿੱਤਲ ਜੀ ਹੁਣਾਂ ਨੂੰ 1 ਲੱਖ ਰੁਪਈਆ ਉਹਨਾਂ ਦੇ ਅਕਾਊਂਟ 'ਚ ਪਾ ਦਿੱਤਾ ਵੀ ਮੇਰਾ ਉਹਨਾਂ ਨੇ ਜਮ੍ਹਾਂ ਕਰਾ ਦਿੱਤਾ ਵੀ ਮੇਰਾ ਗੁਰੂ ਤੁਹਾਡੀਆਂ ਸਾਰੀਆਂ ਗੱਲਾਂ ਦਾ ਜਵਾਬ ਦਊਗਾ।
ਉਹਨਾਂ ਜਮ੍ਹਾਂ ਕਰਾਇਆ?
ਟਾਈਮ ਬੀਤਦਾ ਗਿਆ, ਜੋ 3 ਮਹੀਨੇ ਲੰਘ ਗਏ ਤੇ ਉਸ ਬੰਦੇ ਦਾ ਸਾਡੇ ਹੈੱਡ ਆਫਿਸ ਫੋਨ ਆਇਆ ਕਿ ਮੇਰਾ ਗੁਰੂ ਭੱਜ ਗਿਆ ਵਾ, ਆਂਹਦਾ ਮੈਂ ਤਰਕਸ਼ੀਲਾਂ ਦੀ ਕਿਸੇ ਗੱਲ ਦਾ ਜਵਾਬ ਨਹੀਂ ਦੇ ਸਕਦਾ। ਉਹ 1 ਲੱਖ ਰੁਪਏ ਜਿੱਤਿਆ ਜੀ। ਉਸ ਤੋਂ ਬਾਅਦ ਹੋਰ ਅੱਜ ਤੱਕ ਕਿਸੇ ਨੇ ਨਾ ਕੋਈ ਚੈਲੰਜ ਕਬੂਲ ਕੀਤਾ ਜੇ, ਨਾ ਕੋਈ ਗੱਲ ਜੀ।
ਕਿਰਤੀ ਸਾਹਿਬ, ਆਮ ਹੀ ਘਰਾਂ 'ਚ ਸੁਣਨ ਨੂੰ ਮਿਲਦਾ ਹੈ, ਖਾਸ ਕਰਕੇ ਪਿੰਡਾਂ ਥਾਵਾਂ 'ਤੇ ਖਾਸ ਕਰਕੇ, ਕਿ ਪੇਟੀ ਵਿੱਚ ਕੱਪੜੇ ਨੂੰ ਅੱਗ ਲੱਗ ਗਈ, ਘਰ 'ਚ ਕੱਪੜੇ ਕੱਟੇ ਗਏ, ਫਲਾਣਾ ਚੀਜ਼ ਹੋ ਗਈ, ਢੀਂਗੜੀ ਚੀਜ਼ ਹੋ ਗਈ। ਕੀ ਤੁਹਾਡੇ ਕੋਲ ਵੀ ਇੱਦਾਂ ਦੇ ਕੋਈ ਮਸਲੇ ਆਏ ਆ, ਉਹਨਾਂ ਨੂੰ ਹੱਲ ਕੀਤਾ ਗਿਆ?
ਬਹੁਤ ਜ਼ਿਆਦਾ ਜੀ। ਪਿਛਲੇ ਸਾਲ ਸਵੇਰੇ 8 ਵਜੇ ਨਰੋਟ ਜੈਮਲ ਸਿੰਘ ਤੋਂ ਮੈਨੂੰ ਫੋਨ ਆਇਆ ਵੀ ਸਤਨਾਮ ਕਿਰਤੀ ਬੋਲਦੇ ਜੇ? ਮੈਂ ਕਿਹਾ ਹਾਂਜੀ। ਆਂਹਦੇ ਸਾਡੇ ਘਰ ਅੱਗ ਲੱਗੀ ਜਾ ਰਹੀ ਆ ਤੇ ਬਹੁਤ ਨੁਕਸਾਨ ਹੋ ਗਿਆ ਵਾ, ਤੇ ਬਾਬਿਆਂ ਕੋਲ ਗਏ ਆ, ਬਾਬੇ ਕਹਿੰਦੇ ਵੀ ਕਾਲੇ ਨਾਲ ਅੱਗ ਲੱਗ ਰਹੀ ਆ। ਤੇ ਮੈਂ ਕਿਹਾ ਜੀ ਮੈਂ ਆ ਗਿਆ ਤੇ ਮੈਂ ਗਰੰਟੀ ਕਰਦਾ ਵੀ ਦੁਬਾਰਾ ਅੱਗ ਨਹੀਂ ਲੱਗੂਗੀ। ਉਹ ਕਹਿੰਦਾ ਇਹਦਾ ਖਰਚਾ ਕਿੰਨਾ ਆਊਗਾ? ਮੈਂ ਜਿਨ੍ਹਾਂ ਨੇ ਤੁਹਾਨੂੰ ਮੇਰਾ ਨੰਬਰ ਦਿੱਤਾ, ਉਹਨਾਂ ਮੇਰਾ ਖਰਚਾ ਵੀ ਦੱਸ ਦਿੱਤਾ ਹੋਣਾ। ਉਹ ਆਂਹਦਾ ਜੀ ਮੈਂ ਕਾਫੀ ਪੈਸੇ ਬਾਬਿਆਂ ਨੂੰ ਦੇ ਚੁੱਕਾ ਵਾਂ। ਮੈਂ ਜੀ ਮੈਂ ਨੌਸ਼ਹਿਰਾ ਮੱਝਾ ਸਿੰਘ ਤੋਂ ਆਉਣਾ ਤੇ ਗੱਡੀ ਕਿਰਾਏ 'ਤੇ ਲੈ ਕੇ ਆਉਣਾ ਵਾਂ, ਉਹ ਗੱਡੀ ਦਾ ਤੁਸੀਂ ਕਿਰਾਇਆ ਦੇਣਾ। ਮੈਂ ਜਦ ਨਰੋਟ ਜੈਮਲ ਸਿੰਘ ਗਿਆ, ਉੱਥੇ ਜਦੋਂ ਦੇਖਿਆ ਤਾਂ ਉਹਨਾਂ ਦਾ 2.5-3 ਲੱਖ ਦਾ ਨੁਕਸਾਨ ਹੋ ਚੁੱਕਾ ਸੀ।
ਤੇ ਸਾਰਾ ਪਿੰਡ ਇਕੱਠਾ ਹੋਇਆ ਸੀ ਵੀ ਅੱਗ ਲੱਗੀ, ਅੱਗ ਲੱਗੀ। ਉੱਥੇ ਮੇਰੇ 2 ਘੰਟੇ ਲੱਗੇ ਤੇ ਮੈਂ ਗਰੰਟੀ ਦੇ ਕੇ ਆਇਆ ਵੀ ਜੇ ਦੁਬਾਰਾ ਅੱਗ ਲੱਗੇ ਤੇ ਮੈਂ ਜ਼ਿੰਮੇਵਾਰ ਹਾਂ। ਇਸੇ ਤਰ੍ਹਾਂ ਹਿਮਾਚਲ ਦੇ ਵਿੱਚ ਕਿਸੇ ਦੇ ਘਰ ਅੱਗ ਲੱਗਦੀ ਸੀ, ਉਹ ਵੀ ਕਿਸੇ ਬਾਬੇ ਕੋਲ ਗਏ ਸੀ। ਬਾਬੇ ਨੇ ਕਿਹਾ ਵੀ ਕਾਲੇ ਇਲਮ ਨਾਲ ਅੱਗ ਲੱਗ ਰਹੀ ਆ। ਤੇ ਜਦੋਂ ਮੈਂ ਜਾ ਕੇ ਤਹਿਕੀਕਾਤ ਕੀਤੀ, ਉੱਥੇ ਮੈਂ ਗਰੰਟੀ ਦੇ ਕੇ ਆਇਆ ਕਿ ਦੁਬਾਰਾ ਅੱਗ ਲੱਗੇ ਤੇ ਮੈਂ ਜ਼ਿੰਮੇਵਾਰ ਹਾਂ ਜੀ। ਇਹ ਸੈਂਕੜੇ ਹਜ਼ਾਰਾਂ ਕੇਸ ਹੱਲ ਕੀਤੇ ਆ ਜੀ ਮੈਂ। ਕੱਪੜੇ ਕੱਟੇ ਜਾਣੇ, ਅੱਗਾਂ ਲੱਗਣੀਆਂ, ਕਿਸੇ ਨੂੰ ਓਪਰੀ ਕਸਰ ਹੋਣੀ, ਬਹੁਤ ਕੇਸ ਹੱਲ ਕਰ ਚੁੱਕੇ ਆ ਜੀ।
ਕਿਰਤੀ ਸਾਹਿਬ, ਫਿਰ ਕੀ ਕਹਿਣਾ ਚਾਹੁੰਦੇ ਹੋ ਅਜਿਹੇ ਲੋਕ ਜਿਹੜੇ ਥਾਂ ਥਾਂ ਤੇ ਭਟਕਦੇ ਆ, ਅੰਧ ਵਿਸ਼ਵਾਸ ਕਰਦੇ ਆ ਆਪਣੀ ਪਰੇਸ਼ਾਨੀ ਦੇ ਕਰਕੇ, ਉਹਨਾਂ ਲੋਕਾਂ ਨੂੰ ਅੱਜ ਕੀ ਇੱਕ ਸੁਨੇਹਾ ਦੇਣਾ ਚਾਹੁੰਦੇ ਹੋ? ਕਿਉਂਕਿ ਤੁਸੀਂ 1 ਕਰੋੜ ਦਾ ਇਨਾਮ ਰੱਖਿਆ ਔਰ ਤੁਸੀਂ ਦੱਸਿਆ ਕਿ ਕਿਸੇ ਨੇ ਅਜੇ ਤੱਕ ਉਹ ਇਨਾਮ ਜਿੱਤਿਆ ਨਹੀਂ, ਫਿਰ ਕੀ ਕਹਿਣਾ ਚਾਹੁੰਦੇ ਹੋ ਅਜਿਹੇ ਲੋਕਾਂ ਨੂੰ, ਕੀ ਮੈਸੇਜ ਦੇਣਾ ਚਾਹੁੰਦੇ ਹੋ?
ਮੈਂ ਉਹਨਾਂ ਭੈਣ ਭਰਾਵਾਂ ਨੂੰ ਬੇਨਤੀ ਕਰਦਾ ਵਾਂ, ਤੁਹਾਡੇ ਘਰ ਦੇ ਵਿੱਚ ਕਿਤੇ ਅੱਗ ਲੱਗ ਜਾਂਦੀ ਆ, ਕਿਤੇ ਕੱਪੜੇ ਕੱਟੇ ਜਾਂਦੇ ਆ, ਕਿਸੇ ਨੂੰ ਓਪਰੀ ਕਸਰ ਹੁੰਦੀ ਆ, ਆਪਦੇ ਨੇੜਲੇ ਤਰਕਸ਼ੀਲ ਸੁਸਾਇਟੀ ਦੇ ਕਿਸੇ ਮੈਂਬਰ ਨੂੰ ਬੁਲਾਓ, ਜਾਂ ਜੇ ਕੋਈ ਮਾਨਸਿਕ ਰੋਗੀ ਆ ਤੇ ਮਾਨਸਿਕ ਰੋਗਾਂ ਦੇ ਡਾਕਟਰ ਨੂੰ ਦਿਖਾਓ। ਕਿਸੇ ਬਾਬਿਆਂ ਕੋਲ ਜਾਣ ਦੀ ਕੋਈ ਲੋੜ ਨਹੀਂ ਆ। ਜਦੋਂ ਬਾਬਿਆਂ ਕੋਲ ਜਾਵਾਂਗੇ, ਪਹਿਲਾਂ ਤਾਂ ਬਾਬੇ ਸਾਨੂੰ ਵਹਿਮ ਪਾਉਣਗੇ, ਫਿਰ ਸਾਡੀ ਆਰਥਿਕ ਲੁੱਟ ਕਰਨਗੇ ਜੀ।
ਥੋੜ੍ਹਾ ਇਹ ਵੀ ਦੱਸ ਦਈਏ ਦਰਸ਼ਕਾਂ ਨੂੰ, ਕਈ ਦਰਸ਼ਕ ਸੋਚਦੇ ਹੋਣਗੇ ਕਿ ਉਹ ਤੁਹਾਡੇ ਕੋਲ ਪਹੁੰਚਣ ਜਾਂ ਤੁਹਾਨੂੰ ਚੈਲੰਜ ਕਰਨ ਤੁਹਾਡੀ ਤਰਕਸ਼ੀਲ ਸੁਸਾਇਟੀ ਨੂੰ, ਜਿਹੜਾ 1 ਲੱਖ ਰੁਪਏ ਉਹਨਾਂ ਜਮ੍ਹਾਂ ਕਰਾਉਣਾ, ਉਹ ਕੀ ਸਾਰਾ ਤੁਸੀਂ ਪ੍ਰੋਸੀਜਰ ਹੈ?
ਉਹ ਲੱਖ ਰੁਪਈਆ ਤਾਂ ਰੱਖਿਆ ਵਾ ਜੀ, ਵਿਹਲੇ ਲੋਕ ਸਾਡਾ ਸਮਾਂ ਬਰਬਾਦ ਨਾ ਕਰਨ। ਜੇ ਉਹ ਕੋਈ ਪੈਸਾ, ਜਿੱਦਾਂ ਪਿੱਛੇ ਅਸੀਂ 1 ਲੱਖ ਰੁਪਈਆ ਜਿੱਤਿਆ ਵਾ, ਉਹ ਸਾਡੇ ਹੈੱਡ ਆਫਿਸ ਮੇਹਰਾ ਮਿੱਤਲ ਜੀ ਨੇ ਕਿਹਾ ਵੀ ਜਿਹੜੇ ਲੋਕ ਪਿੰਡਾਂ ਵਿੱਚ ਤਰਕਸ਼ੀਲ ਮੇਲੇ ਕਰਾਉਂਦੇ ਆ, ਮੈਂ ਉਹਨਾਂ ਸੁਸਾਇਟੀਆਂ ਨੂੰ ਪੈਸੇ 5-5 ਹਜ਼ਾਰ ਰੁਪਈਆ ਦੇ ਦਿਆਂਗਾ। ਲੋਕਾਂ ਦੇ ਪੈਸੇ ਜਿਹੜੇ ਉਹ ਲੋਕਾਂ ਦੇ ਵਿੱਚ ਅਸੀਂ ਮੇਲੇ ਕਰਦੇ ਹਾਂ ਜੀ, ਭਰੂਣ ਹੱਤਿਆ ਤੇ, ਨਸ਼ਿਆਂ ਤੇ, ਪਖੰਡੀ ਸਾਧਾਂ ਤੇ ਸਾਡੀ ਆਪਣੀ ਟੀਮ ਆ। ਅਸੀਂ ਪਿੰਡਾਂ ਨਾਟਕ ਮੇਲੇ ਕਰਦੇ ਹਾਂ, ਲੋਕਾਂ ਨੂੰ ਇਹੀ ਦੱਸਦੇ ਹਾਂ ਵੀ ਕਿਸੇ ਪਖੰਡੀ ਬਾਬੇ ਦੇ ਕੋਲ ਕੁਝ ਨਹੀਂ ਹੈਗਾ ਜੀ।
ਤੋ ਇਹ ਸੀ ਜੀ ਤਰਕਸ਼ੀਲ ਸੁਸਾਇਟੀ ਦੇ ਪ੍ਰਧਾਨ ਸਤਨਾਮ ਸਿੰਘ ਕਿਰਤੀ ਸਾਹਿਬ, ਜਿਨ੍ਹਾਂ ਨੇ ਗੱਲਬਾਤ ਕੀਤੀ ਹੈ ਔਰ ਉਹਨਾਂ ਨੇ ਕਿਹਾ ਕਿ ਸਾਡੀ ਤਰਕਸ਼ੀਲ ਸੁਸਾਇਟੀ ਵੱਲੋਂ ਖੁੱਲ੍ਹਾ ਚੈਲੰਜ ਹੈ ਕਿ ਜੇ ਕੋਈ ਸਾਨੂੰ ਚਮਤਕਾਰ ਵਿਖਾ ਦੇ, ਅਸੀਂ ਉਹਨੂੰ ਆਪਣੀ ਸੁਸਾਇਟੀ ਵੱਲੋਂ 1 ਕਰੋੜ ਦਾ ਇਨਾਮ ਦੇਵਾਂਗੇ। ਪਰ ਉਹਦੀ ਸ਼ਰਤ ਇਹ ਵੀ ਹੈ ਕਿ ਅਗਲੇ ਨੂੰ ਵੀ 1 ਲੱਖ ਰੁਪਇਆ ਜਮ੍ਹਾਂ ਕਰਾਉਣਾ ਪਏਗਾ, ਤਾਂ ਕਿ ਵਿਹਲੇ ਲੋਕ ਉਹਨਾਂ ਦਾ ਸਿਰ ਨਾ ਖਾਣ। ਸਾਡੇ ਚੈਨਲ ਵੱਲੋਂ ਬੇਨਤੀ ਹੈ, ਜੇਕਰ ਕੋਈ ਇਹ ਸਾਰੀਆਂ ਗੱਲਾਂ ਨੂੰ ਚੈਲੰਜ ਕਰਦਾ ਹੈ ਤਾਂ ਸਾਡੇ ਨਾਲ ਸੰਪਰਕ ਕਰ ਸਕਦਾ ਹੈ। ਵੇਖਦੇ ਰਹੋ ਚੈਨਲ The RN News।